3,85,000 ਦੀ ਦੇ ਦਾਂਗੇ ਜੀ ਗੱਡੀ।
ਬਾਈ 16 ਮਾਡਲ ਆ ਯਾਰ।
ਹਾਂਜੀ ਬਾਈ ਜੀ, 3,85 ਦੀ।
ਬਾਈ 16 ਮਾਡਲ ਆ, ਦੇਖ ਲੈ ਇੱਕ ਵਾਰ ਦੁਬਾਰੇ।
ਮੈਂ ਕਿਹਾ ਦੇਖ ਲਿਆ ਭਰਾ
ਬਾਈ 3,85,000 ਦੀ 2016 ਮਾਡਲ i20, 3,25,000 ਦੀ।
ਸਭ। ਹਾਂਜੀ ਵੀਰੇ, 3.25 ਲੱਖ ਰੁਪਏ ਦੀ ਦੇ ਦਾਂਗੇ ਭਰਾ,
ਉਹ ਬਾਈ 12 ਮਾਡਲ ਆ ਇਹ, 4.5-4 ਲੱਖ ਰੁਪਏ ਦੀ ਮਿਲਦੇ ਨੇ। ਆ
3.25 ਲੱਖ ਰੁਪਏ ਦੀ। ਹਾਂਜੀ ਬਾਈ, ਕਿਸੇ ਨੂੰ ਵਿਆਹ 'ਚ ਮਿਲੀ ਸੀ ਬਾਈ, ਉਸ ਤੋਂ ਬਾਅਦ ਬਸ ਆਪਾਂ ਲੈ ਲਈ।
ਅੱਛਾ ਠੀਕ ਹੈ। ਲੈ ਮਿੱਤਰੋ ਚੈੱਕ ਕਰ ਸਕਦੇ ਹੋ, 10 ਮਾਡਲ, ਸਾਰੀ ਓਰੀਜਨਲ ਗੱਡੀ ਹੈਗੀ। ਤੇ ਬਾਈ ਜੀ ਗੱਲ ਕਰੀਏ ਇਹਦੀ ਰੇਟ ਦੀ ਫਿਰ।
3,15,000 ਚ ਗੱਡੀ ਦੇ ਦਾਂਗੇ।
3,15,000 ਦੀ।
ਹਾਂਜੀ ਬਾਈ,
ਬਾਈ 12 ਮਾਡਲ ਆ।
ਓਕੇ ਗੱਡੀ ਜਮਾ ਦੇਵਾਂਗੇ ਬਾਈ।
ਲੈ ਮਿੱਤਰੋ 3,15,000 ਦੀ ਡਿਮਾਂਡ ਕੀਤੀ, ਬਾਕੀ ਮੌਕੇ ਤੇ ਢਾਹ ਲਿਓ, ਕੋਈ ਚੱਕਰ ਵਾਲੀ ਗੱਲ ਨਹੀਂ। ਰੇਟ ਕੀ ਹੋਣ ਵਾਲਾ, ਧਮਾਕੇਦਾਰ ਦੇ ਦਿਓ ਰੇਟ।
ਰੇਟ ਵੀਰੇ 1,10,000 ਰੁਪਏ ਦੀ ਦੇ ਦਾਂਗੇ ਜੀ ਗੱਡੀ।
1,10,000 ਦੀ।
ਬਿਲਕੁਲ ਜੀ।
ਲੈ ਮਿੱਤਰੋ 1,10,000 ਦੀ 2010 ਮਾਡਲ, ਫਸਟ ਓਨਰ, ਸ਼ੀਸ਼ੇ ਸ਼ੂਸ਼ੇ ਸਾਰੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ ਜੀ? ਸਵਾਗਤ ਹੈ ਤੁਹਾਡਾ ਆਪਣੇ YouTube channel, Facebook page ਤੇ। ਤੇ ਬਾਈ ਅੱਜ ਅਸੀਂ ਆਏ ਆ ਨਵੀਂ ਵੀਰੇ ਕੋਲ, ਬ੍ਰਦਰਜ਼ ਮੋਟਰ ਮੂਨਕ ਤੇ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ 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 ਭਰਾ,
ਕਾਇਮ ਨੇ ਹਿੱਤਾਂ? ਤੇ ਬਹੁਤ ਟਾਈਮ ਬਾਅਦ ਆਇਆ ਵੀਰੇ, ਬਹੁਤ ਵੀ ਕਹਿ ਰਹੇ ਸੀ ਵੀਰੇ ਜਲਦੀ ਤੋਂ ਜਲਦੀ ਵੀਡੀਓ ਬਣਾਓ, ਠੀਕ ਹੈ। ਤੇ ਬ੍ਰਦਰਜ਼ ਮੋਟਰ ਮੂਨਕ ਤੇ ਆਇਆ, ਤੇ ਵੀਡੀਓ ਵਧੀਆ ਲੱਗੂ ਲਾਈਕ ਜ਼ਰੂਰ ਕਰ ਦਿਓ ਨਾ ਵੀਰੇ। ਤੇ ਬਾਈ ਕਿਵੇਂ ਚੱਲ ਰਿਹਾ ਕੰਮ ਕਾਰ ਆਪਣਾ?
ਬਹੁਤ ਵਧੀਆ ਬਾਈ।
ਠੀਕ ਹੈ। ਤੇ ਆਪਣਾ ਬੜਾ ਇੱਕ ਵਾਰੀ ਨਾ ਐਡਰੈਸ ਦੱਸੋ ਜੀ।
ਐਡਰੈਸ ਬਾਈ ਜੀ ਪਾਤੜਾਂ ਰੋਡ ਮੂਨਕ, ਡਿਸਟ੍ਰਿਕਟ ਸੰਗਰੂਰ ਹੈ ਜੀ।
ਹਾਂਜੀ ਠੀਕ ਹੈ ਜੀ।
ਰੋਡ ਦੇ ਉੱਤੇ ਹੀ ਹੈ ਜੀ, ਮੇਨ ਰੋਡ ਦੇ ਉੱਤੇ ਹੀ ਹੈ।
ਠੀਕ। ਤੇ ਆਪਣੇ ਕੋਲ ਜਿੰਨੀਆਂ ਵੀ ਗੱਡੀਆਂ ਨੇ ਨੌਨ ਐਕਸੀਡੈਂਟ ਗੱਡੀਆਂ ਨੇ, ਕਾਗਜ਼ ਪੱਤਰ ਕੰਪਲੀਟ ਆ?
ਹਾਂਜੀ, ਕਹਿਣ ਦੀ ਲੋੜ ਹੀ ਨਹੀਂ ਬਾਈ ਜੀ।
ਠੀਕ ਹੈ। ਤੇ ਰੇਟ ਫਿਰ ਕਿਹੋ ਜਿਹੇ ਹੋਣਗੇ?
ਰੇਟ ਪੂਰੇ ਧਮਾਕੇਦਾਰ ਬਾਈ,
ਧਮਾਕੇਦਾਰ, ਪਹਿਲਾਂ ਨਾਲੋਂ ਵੀ ਵਧੀਆ। ਲੈ ਮਿੱਤਰੋ ਧਮਾਕੇਦਾਰ ਰੇਟ ਹੋਣਗੇ, ਬਾਹ ਵੀਡੀਓ ਨੂੰ ਲਾਟਤਾ ਦੇ ਰਹੇ ਹੋ ਘੈਂਟ ਘੈਂਟ ਗੱਡੀਆਂ ਦੇ, ਮੈਂ ਬਹੁਤ ਘੈਂਟ ਰੇਟ ਤੇ ਜਿਹੜੇ ਤੁਸੀਂ ਸੁਣੇ ਵੀ ਨਹੀਂ ਹੋਣੇ ਹੈਗੇ।
ਬਹੁਤ ਵਧੀਆ ਰੇਟ ਦੇਵਾਂਗੇ ਭਰਾ।
ਸਹੀ ਗੱਲ ਆ ਬਾਈ?
ਬਿਲਕੁਲ ਜੀ।
ਕਰੀਏ ਫਿਰ ਸਟਾਰਟ?
ਚਲੋ ਜੀ।
ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰ ਦਿਓ ਕਿੱਥੋਂ ਤੁਸੀਂ ਜੁੜੇ ਹੋਏ ਹੋ। ਤੇ ਬਾਈ ਪਹਿਲੀ ਗੱਡੀ ਬਾਰੇ ਦਿਓ ਡਿਟੇਲ ਜੀ।
ਫੋਰਡ ਫਿਗੋ ਹੈ ਜੀ, 2010 ਮਾਡਲ ਹੈ ਜੀ, ਫਸਟ ਓਨਰ ਹੈ ਜੀ, ਸ਼ੀਸ਼ੇ ਨਾਲ ਦੇ ਸਾਰੀ ਗੱਡੀ ਓਕੇ ਜਮਾ, ਸਾਰੇ ਜੀ ਸਾਰੇ, ਫਰੰਟ ਬੈਕ ਸਾਰੇ।
ਠੀਕ ਹੈ ਜੀ। ਅੱਛਾ ਸ਼ੀਸ਼ੇ ਨਾਲ ਦੇ ਨੇ ਜੀ। ਲੈ ਮਿੱਤਰੋ ਸ਼ੀਸ਼ੇ ਨਾਲ ਦੇ ਆ, ਫਸਟ ਓਨਰ ਆ, 10 ਮਾਡਲ। ਠੀਕ ਹੈ ਜੀ। ਡੀਜ਼ਲ ਵੇਰੀਐਂਟ ਜੀ।
ਡੀਜ਼ਲ ਜੀ, ਡੀਜ਼ਲ।
ਮਿੱਤਰੋ ਡੀਜ਼ਲ ਵੇਰੀਐਂਟ ਆ, ਗੱਡੀ ਸੋਹਣੀ ਹੈਗੀ। ਅੰਦਰੋਂ ਦਿਖਾ ਦਈਏ?
ਹਾਂਜੀ ਹਾਂਜੀ ਬਿਲਕੁਲ,
ਲੈ ਮਿੱਤਰਾ ਅੰਦਰੋਂ ਦਿਖਾ ਦੇ ਗੱਡੀ, ਵਧੀਆ ਇੰਟੀਰੀਅਰ ਪਿਆ, ਸਾਫ ਸੁਥਰੀ ਗੱਡੀ ਹੈਗੀ। ਆ ਚੈੱਕ ਕਰ ਸਕਦੇ ਹੋ ਤੁਸੀਂ ਵੀਰੇ, ਬੈਕ ਸਾਈਡ ਤੋਂ ਦਿਖਾ ਦੇ, ਸਾਰੇ ਹਿੱਸੇ ਹੁੱਸੇ ਨਾਲ ਦੇ ਆ ਬਾਈ ਕਹਿੰਦਾ। ਨਾਨ ਐਕਸੀਡੈਂਟ ਦੀ ਬਾਈ ਗਾਰੰਟੀ ਆ ਨਾ ਪੂਰੀ?
ਗਾਰੰਟੀ ਹੈ ਬਾਈ ਪੂਰੀ।
ਠੀਕ ਹੈ। ਤੇ ਟਾਇਰ ਟੂਰ ਬਾਈ ਵਧੀਆ ਪਏ ਨੇ, ਚੈੱਕ ਕਰਾ ਦੇ ਹਨਾ। ਠੀਕ ਹੈ। ਤੇ ਬਾਈ ਰੇਟ ਕੀ ਹੋਣ ਵਾਲਾ, ਧਮਾਕੇਦਾਰ ਦੇ ਦਿਓ ਰੇਟ।
ਰੇਟ ਵੀਰੇ 1,10,000 ਰੁਪਏ ਦੀ ਦੇ ਦਾਂਗੇ ਜੀ ਗੱਡੀ।
1,10,000 ਦੀ।
ਬਿਲਕੁਲ ਜੀ।
ਲੈ ਮਿੱਤਰੋ 1,10,000 ਦੀ 2010 ਮਾਡਲ, ਫਸਟ ਓਨਰ, ਸ਼ੀਸ਼ੇ ਸ਼ੂਸ਼ੇ ਸਾਰੇ ਨਾਲ ਦੇ ਨੇ। ਐਨਓਸੀ ਮਿਲ ਜੂ ਦੀ?
ਐਨਓਸੀ ਮਿਲੂਗੀ ਜੀ, ਬੀਮਾ ਵਗੈਰਾ ਸਭ ਕੁਝ ਪਿਆ ਜੀ ਇਹਦਾ।
ਠੀਕ ਹੈ। ਲੈ ਮਿੱਤਰੋ ਐਨਓਸੀ ਮਿਲ ਜੂ। ਠੀਕ ਹੈ। ਲੈ ਮਿੱਤਰੋ ਗੱਲਬਾਤ ਤੁਸੀਂ ਕਰ ਲਿਓ। ਲੈ ਮਿੱਤਰੋ ਅੱਗੇ ਕਹਿੰਦੇ ਵਰਨਾ ਆਈ ਤਾਂ ਬਹੁਤ ਘੱਟ ਮਿਲਦੇ ਨਾ ਬਾਈ ਵਰਨਾ ਇਹ, ਜਿਹੜੀ ਮਿਲਦੇ ਰੇਟ ਜ਼ਿਆਦਾ ਹੁੰਦੇ ਨੇ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਧਮਾਕੇਦਾਰ ਜੀ, ਪਹਿਲਾਂ ਵਰਗੇ।
ਆਪਣੇ ਕੋਲ ਕਿਵੇਂ ਰਹਿਣਗੇ ਰੇਟ? ਦੱਸੋ ਬਈ ਡਿਟੇਲ ਇਹਦੀ।
2012 ਮਾਡਲ ਹੈ ਜੀ, ਓਨਰ ਸੈਕਿੰਡ ਹੈ, ਜੋੜੇ ਦਾ ਨੰਬਰ ਹੈ ਜੀ, SX model ਹੈ ਜੀ, 1.6,
ਹਾਂਜੀ ਠੀਕ ਹੈ, ਠੀਕ ਹੈ। ਲੈ ਮਿੱਤਰੋ ਟਾਇਰ ਵਧੀਆ ਨੇ, ਕੰਪਨੀ ਫਿਟਡ ਲਾਏ ਨੇ, ਨੰਬਰ ਸੋਹਣਾ ਗਾ, ਅੰਦਰੋਂ ਕਿਵੇਂ ਘੈਂਟ ਆ ਗੱਡੀ?
ਕਵਰ ਵਗੈਰਾ ਨਵੀਂ ਬਿਲਕੁਲ। ਬਿਲਕੁਲ ਨਵੀਂ ਗੱਡੀ।
ਲੈ ਮਿੱਤਰੋ, ਅੰਦਰੋਂ ਦਿਖਾ ਦੇ ਗੱਡੀ, ਸੋਹਣੀ ਗੱਡੀ ਆ। ਡਬਲ ਏਅਰ ਬੈਗ ਹੈ ਨਾ ਬਈ ਇਹ?
ਡਬਲ ਜੀ double.
Double air bag, 12 model, owner second.
ਹਾਂਜੀ, ਸ਼ੀਸ਼ੇ ਨਾਲ ਦੇ ਸਾਰੇ।
ਅੱਛਾ, ਲੈ ਮਿੱਤਰੋ, ਸੀਸੇ ਨਾਲ ਦੇ ਨੇਗੇ, ਗੱਡੀ ਸੋਹਣੀ ਆ, ਸਾਫ ਸੁਥਰੀ ਗੱਡੀ ਹੈਗੀ।
ਓਕੇ ਗੱਡੀ ਜਮਾ।
ਗੱਲਬਾਤ ਤੁਸੀਂ ਕਰ ਲਿਓ। ਤੇ ਬਾਈ ਰੇਟ ਦੱਸ ਦਿਓ ਧਮਾਕੇਦਾਰ ਕਿੰਨਾ ਹੋਣਾ ਦਾ।
ਬਾਈ ਜੀ, 3,15,000 ਚ ਗੱਡੀ ਦੇ ਦਾਂਗੇ।
3,15,000 ਦੀ?
ਹਾਂਜੀ ਬਾਈ।
ਬਾਈ 12 ਮਾਡਲ ਆ।
ਓਕੇ ਗੱਡੀ ਜਮਾ ਦੇਵਾਂਗੇ ਬਾਈ।
ਲੈ ਮਿੱਤਰੋ, 3,15,000 ਦੀ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਢਾਹ ਲਿਓ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਨਾ ਬਾਈ। ਤੇ ਲੋਨ ਕਿੰਨੇ ਦਾ ਹੋ ਜੂ ਇਹਦੇ?
ਲੋਨ ਵੀਰੇ ਲਗਭਗ 2.5-3 ਲੱਖ ਦਾ ਲੋਨ ਕਰਵਾ ਦਾਂਗੇ ਜੀ।
2.5-3 ਲੱਖ ਦਾ ਲੋਨ ਹੋ ਜੂਗਾ।
ਹਾਂ ਜੀ।
ਲੈ ਮਿੱਤਰੋ, 2.5-3 ਦਾ ਲੋਨ ਹੋ ਜੂਗਾ, ਬਾਕੀ ਤੁਸੀਂ ਥੋੜੀ ਡਾਊਨ ਪੇਮੈਂਟ ਕਰਕੇ ਗੱਡੀ ਲੈ ਜਿਓ, ਠੀਕ ਹੈ। ਤੇ ਅੱਗੇ ਕਹਿੰਦੇ ਵੀ ਰੈਪਿਡ ਆ ਗਈ ਹੈ ਵੀਰੇ।
ਸਕੋਡਾ ਰੈਪਿਡ ਜੀ, 2012 ਮਾਡਲ ਹੈ ਜੀ।
ਹਾਂਜੀ ਹਾਂਜੀ,
ਗੱਡੀ ਓਕੇ ਆ, ਅਲਾਈ ਟਾਇਰ ਕਰ ਲਓ ਚੈੱਕ, ਬਿਲਕੁਲ ਨਵੀਂ ਗੱਡੀ।
ਠੀਕ ਹੈ ਬਾਈ, ਠੀਕ ਹੈ। ਬਾਕੀ ਵੀਰੇ ਚੈੱਕ ਕਰ ਸਕਦੇ ਤੁਸੀਂ, 2012 ਮਾਡਲ ਹੈ ਬਾਈ।
ਹਾਂਜੀ, 12 ਮਾਡਲ ਜੀ।
ਠੀਕ ਹੈ, ਵੈਸੇ ਅੱਜ ਦੇ ਟਾਈਮ 'ਤੇ ਰੈਪਿਡ ਬਹੁਤ ਘੱਟ ਮਿਲਦੇ ਬਾਈ ਗੱਡੀ ਨਾ।
ਹਾਂ ਜੀ, ਬਿਲਕੁਲ।
ਠੀਕ ਹੈ, ਸੋਹਣੀ ਗੱਡੀ ਆ, ਅੰਦਰੋਂ ਚੈੱਕ ਕਰਾ ਦੇ ਵੀਰੇ, ਸਾਫ ਸੁਥਰੀ ਗੱਡੀ ਹੈਗੀ, ਟਾਇਰ ਟੂਰ ਵਧੀਆ ਪਏ ਨੇ ਅੰਦਰੋਂ, ਇੰਟੀਰੀਅਰ ਸੋਹਣਾ ਪਿਆ ਹੈਗਾ। ਜੇ ਵੀਰੇ ਮੈਂ ਗੱਲ ਕਰਾਂ ਤੇ ਰੇਟ ਦੀ?
ਰੇਟ ਵੀਰੇ 1,70,000 ਦੀ ਦੇ ਦਾਂਗੇ ਗੱਡੀ।
ਬਾਈ 1,70,000 ਦੀ?
ਹਾਂਜੀ, ਦੇਵਾਂਗੇ ਭਰਾ,
ਬਾਈ ਰੈਪਿਡ ਆ ਯਾਰ ਇਹ। ਬਾਈ ਯਾਰ ਬਹੁਤ ਮਹਿੰਗੇ ਮਿਲਦੇ ਨੇ ਰੈਪਿਡ ਤਾਂ, ਤੁਸੀਂ ਇੰਨੀ ਸਸਤੀ ਦੇਈ ਜਾਂਦੇ ਹੋ।
ਬਸ ਦੇ ਦਾਂਗੇ ਬਾਈ ਜੀ।
1,70,000 ਦੀ ਮਿੱਤਰੋ ਰੈਪਿਡ ਗੱਡੀ ਲੈ ਜਾਓ ਵੀ, 2012 ਮਾਡਲ ਹੈ ਨਾ ਵੀਰੇ। ਠੀਕ ਹੈ, ਗੱਲਬਾਤ ਤੁਸੀਂ ਕਰ ਲਿਓ, ਮੋਬਾਈਲ ਤੇ ਸਕਰੀਨ ਨੰਬਰ ਚੱਲ ਰਿਹਾ ਹੋਊਗਾ, ਠੀਕ ਹੈ।
ਬਿਲਕੁਲ।
ਤੇ ਬਾਈ ਅੱਗੇ ਕਿਹੜੀ ਆ ਗਈ i20 ਆ?
i20 sports 2016 ਮਾਡਲ ਹੈ ਜੀ।
ਹਾਂਜੀ, ਠੀਕ ਹੈ ਵੀਰੇ,
ਸ਼ੀਸ਼ੇ ਨਾਲ ਨਾਲ ਦੇ ਨੇ ਸਾਰੇ, ਲਾਈਟ ਚੈੱਕ ਕਰ ਲਓ, ਸਾਰੇ ਪੀਸ ਨਾਲ ਦੇ ਨੇ।
ਠੀਕ ਹੈ। ਲੈ ਮਿੱਤਰੋ, ਸਾਰੇ ਹਿੱਸੇ ਨਾਲ ਨੇ, ਲਾਈਟ ਟਾਇਰ ਸੋਹਣੇ ਨੇਗੇ, ਠੀਕ ਹੈ।
ਗੱਡੀ ਓਕੇ ਜਮਾ।
ਬਾਕੀ ਵੀਰੇ ਅੰਦਰੋਂ ਦਿਖਾ, ਅੰਦਰੋਂ ਦਿਖਾ ਦੇ ਗੱਡੀ, ਸਾਫ ਸੁਥਰੀ ਗੱਡੀ ਆ, ਇੰਟੀਰੀਅਰ ਦੀ ਘੈਂਟ ਕਾਰ ਆ ਗਈ। i20 2014 model ਬਈ?
16 ਵੀਰੇ,
16, 2016 ਮਾਡਲ ਗੱਡੀ ਆ, ਸਪੋਰਟਸ ਵੇਰੀਐਂਟ 'ਚ, ਡੀਜ਼ਲ ਵੇਰੀਐਂਟ ਨਾ ਜੀ। ਤੇ ਘੈਂਟ ਲੁੱਕ ਆ ਗਈ ਗੱਡੀ, ਸੋਹਣੀ ਲੱਗਦੀ ਆ ਨਾ ਵੀਰੇ। ਨਾਨ ਐਕਸੀਡੈਂਟ ਦੀ ਗਾਰੰਟੀ ਬਾਈ?
ਜ਼ਿੰਮੇਵਾਰੀ ਬਾਈ ਪੂਰੀ।
ਠੀਕ ਹੈ। ਤੇ ਵੀਰੇ ਰੇਟ ਦੀ ਗੱਲ ਕਰਾਂ, ਕਿੰਨਾ ਰੇਟ ਉਹਦਾ?
ਰੇਟ ਵੀਰੇ 3,85,000 ਦੀ ਦੇ ਦਾਂਗੇ ਜੀ ਗੱਡੀ।
ਬਾਈ 16 ਮਾਡਲ ਆ ਯਾਰ।
ਹਾਂਜੀ ਬਾਈ ਜੀ, 385 ਦੀ।
ਬਾਈ 16 ਮਾਡਲ ਆ, ਦੇਖ ਲੈ ਇੱਕ ਵਾਰ ਦੁਬਾਰੇ।
ਮੈਂ ਕਿਹਾ ਦੇਖ ਲਿਆ ਭਰਾ,
ਬਾਈ 3,85,000 ਦੀ 2016 ਮਾਡਲ i20। ਬਾਈ ਯਾਰ 4.5 4 ਤੋਂ ਉੱਪਰ ਮਿਲ ਰਹੀਆਂ ਨੇਗੀਆਂ।
ਦੇ ਦਾਂਗੇ ਭਰਾ।
ਬਾਕੀ ਵੀਰੇ ਗੱਲਬਾਤ ਕਰ। ਅੱਗੇ ਆ ਗਈ ਆਲਟੋ K10, ਇਹ VXI ਹੈ ਬਾਈ ਇਹ?
VX ਹੈ ਜੀ, 2016 ਦੇ ਦਸੰਬਰ ਮਹੀਨੇ ਦੀ ਹੈ ਜੀ।
ਪਟਿਆਲੇ ਦਾ ਨੰਬਰ ਆ ਨਾ ਵੀਰੇ?
ਪਟਿਆਲੇ ਦਾ ਨੰਬਰ ਹੈ ਜੀ, ਫਸਟ ਓਨਰ ਹੈ ਜੀ।
ਠੀਕ ਹੈ,
ਜ਼ੀਰੋ ਡਿਪ ਕੈਪ ਬੀਮਾ ਜੀ, ਕੈਸ਼ਲੈਸ ਵਾਲਾ।
ਅੱਛਾ ਜੀ, ਠੀਕ ਹੈ।
ਹਾਂ ਜੀ,
ਲੈ ਮਿੱਤਰੋ, 2016 ਮਾਡਲ ਵੀ ਦਸੰਬਰ ਦੀ, 17 ਮੰਨ ਲਈ ਫਿਰ ਤਾਂ ਨਾ।
17 ਹੀ ਮੰਨ ਲਓ ਜੀ।
ਠੀਕ ਹੈ, VXI ਵਾਲਾ ਮਾਡਲ ਆ, ਵਿੰਡੋਆ power ਆ ਜਾਂਦੇ ਨੇ।
VX
ਬਾਕੀ ਵੀਰੇ ਗੱਡੀ ਅੰਦਰੋਂ ਚੈੱਕ ਕਰ ਲਓ। ਵੀਰੇ ਕਦੋਂ ਪੇਂਟ ਦੀ ਸ਼ਿਕਾਇਤ ਹੋਵੇ?
ਸਾਰੀ ਜੈਨੂਅਨ ਗੱਡੀ ਜੀ, ਸਾਰੀ ਜੈਨੂਅਨ ਗੱਡੀ ਬਿਲਕੁਲ।
ਸਾਰੀ ਜੈਨੂਨ ਆ? ਠੀਕ ਹੈ ਬਾਈ, ਸਾਰੀ ਜੈਨੂਨ ਗੱਡੀ ਆ, ਅੰਦਰੋਂ ਤੁਸੀਂ ਦੇਖ ਲਈ, ਘੈਂਟ ਲੁੱਕ ਆ।
ਸਟਿੱਪਣੀ ਨਾਲ ਦੀ ਹੈ ਜੀ, ਨਾਲ ਦੀ ਸਟਿੱਪਣੀ ਹੈ ਜੀ।
ਨਾਲ ਦੀ ਸਟਿੱਪਣੀ ਵੀ ਆ। ਲੈ ਮਿੱਤਰੋ, ਨਾਲ ਦੀ ਸਟਿੱਪਣੀ ਪਈ ਹੈਗੀ।
ਤੇ ਬਾਈ ਜੇ ਗੱਲ ਕਰਾਂ ਤੇ ਰੇਟ ਦੀ ਵੀਰ, ਕੀ ਇੰਨਾ ਰੇਟ ਹੋਊ ਇਹਦਾ?
ਰੇਟ ਵੀਰੇ ਗੱਡੀ ਦੇ ਦਾਂਗੇ 2,95 ਦੀ।
2,95 ਦੀ।
ਬਿਲਕੁਲ।
ਲੈ ਮਿੱਤਰੋ, 2,95,000 ਦੀ ਪਟਿਆਲਾ ਨੰਬਰ ਆਲਟੋ K10 ਮਿਲ ਜੂ। ਲੋਨ ਹੋ ਜੂ ਨਾ ਤੇ?
ਲੋਨ ਹੋ ਜੂਗਾ ਜੀ।
ਲੋਨ ਵੀ ਹੋ ਜੂ, ਗੱਲਬਾਤ ਤੁਸੀਂ ਕਰ ਲਿਓ। ਅੱਗੇ ਆ ਗਈ ਆਪਣੀ ਬਰੇਜ਼ਾ ਗੱਡੀ ਹੈ ਨਾ ਵੀਰੇ?
ਬਿਲਕੁਲ ਜੀ।
ਬੌਸ ਨੰਬਰ ਦੀ ਗੱਡੀ ਹੈ ਨਾ ਵੀਰੇ?
ਬੌਸ।
ਠੀਕ ਹੈ।
ਫਸਟ ਓਨਰ ਹੈ ਜੀ।
ਠੀਕ ਹੈ ਜੀ।
ਕੈਸ਼ਲੈਸ ਬੀਮਾ ਜੀ।
ਮਾਡਲ ਕਿੰਨਾ ਇਹ?
19 ਮਾਡਲ ਹੈ ਜੀ, LDI optional.
LD optional, 2019 ਮਾਡਲ, ਦੋ ਏਅਰ ਬੈਗ ਵਾਲੀ ਹੈਗੀ।
Air bag ਦੋ ਨੇ ਜੀ।
ਬਾਕੀ ਤੁਹਾਨੂੰ ਅੰਦਰੋਂ ਦਿਖਾ ਦੇਣਾ ਗੱਡੀ।
ਫਰੰਟ ਪਾਵਰ ਹੈ ਜੀ ਵਿੰਡੋਆਂ।
ਸੋਹਣੀ ਗੱਡੀ ਆ, ਸਾਫ ਸੁਥਰੀ ਗੱਡੀ ਆ, ਨਾਨ ਐਕਸੀਡੈਂਟ ਦੀ ਗਾਰੰਟੀ ਵੀਰੇ?
ਗਰੰਟੀ।
ਲੈ ਮਿੱਤਰੋ, ਨਾਨ ਐਕਸੀਡੈਂਟ ਦੀ ਗਾਰੰਟੀ, ਗੱਡੀ ਸੋਹਣੀ ਵੀ ਆ।
ਗਰੰਟੀ।
ਬੈਕ ਸਾਈਡ ਤੋਂ ਦਿਖਾ ਦੇ ਵੀਰੇ, ਕਿੰਨੀ ਕੁ ਚੱਲੀ ਹੋਊ ਤਕਰੀਬਨ ਇਹ?
90,000 ਜੀ।
90,000।
ਹਾਂ ਜੀ।
ਲੈ ਮਿੱਤਰੋ, 90,000 ਦੇ ਨੀਅਰ ਅਬਾਊਟ ਗੱਡੀ ਚੱਲੀ ਹੋਊਗੀ ਤੇ ਬੌਸ ਨੰਬਰ ਦੀ ਆ ਬਈ ਇਹ ਗੱਡੀ ਹੈ ਨਾ, 80 55।
ਹਾਂਜੀ ਹਾਂਜੀ ਬਿਲਕੁਲ।
ਤੇ ਬਈ ਕਿੰਨਾ ਰੇਟ ਆ ਇਹਦਾ?
ਰੇਟ ਵੀਰੇ ਗੱਡੀ ਦੇ ਦੇ ਦਾਂਗੇ ਜੀ 580 ਦੀ।
580 ਦੀ ਬਈ, 19 ਮਾਡਲ ਆ ਇਹ।
ਹਾਂਜੀ, ਬਿਲਕੁਲ ਜੀ ਬਿਲਕੁਲ।
ਲੈ ਮਿੱਤਰੋ, 5,80,000 ਦੀ ਇਹ ਗੱਡੀ ਮਿਲ ਜੂਗੀ ਬਰੇਜ਼ਾ। ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਗੱਲਬਾਤ ਕਰ ਲਿਓ। ਅੱਗੇ ਕਹਿੰਦੇ ਪਿੱਛੇ ਖੜੇ ਨੇ ਨਾ ਵੀਰੇ, ਗੱਡੀ ਦਿਖਾ ਦਿਓ ਵੀ। ਆ ਜਾਓ ਬਈ, ਠੀਕ ਹੈ।
ਬਿਲਕੁਲ ਬਿਲਕੁਲ।
ਅੱਗੇ ਕਹਿੰਦੇ ਇੱਧਰ ਆ ਗਈ ਆਪਣੀ ਆਲਟੋ ਆ ਗਈ ਲਾਲ ਕਲਰ ਚ ਨਾ ਵੀਰੇ, Cherry colour.
ਚੈਰੀ, ਹਾਂਜੀ।
ਕੀ ਗੱਲਬਾਤ ਹੈ ਇਹਦੀ?
2009 ਮਾਡਲ ਆ ਜੀ।
ਹਾਂਜੀ।
ਸ਼ੀਸ਼ੇ ਨਾਲ ਦੇ ਸਾਰੇ, ਵਿੰਡੋਆਂ ਪਾਵਰ ਨੇ ਜੀ।
ਅੱਛਾ, ਹੁਣ ਤਾਂ ਸੀਸੇ ਸੂਸੇ ਚੱਕਣ ਲੱਗ ਗਏ ਸਾਰੇ ਨਾਲ ਦੇ ਹੈ।
ਹਾਂ ਜੀ, ਐਕਸੀਡੈਂਟ ਦੀ ਜ਼ਿੰਮੇਵਾਰੀ ਹੈ ਜੀ।
ਹਾਂਜੀ। ਹਾਂ, ਪਾਸਿੰਗ ਪੂਸਿੰਗ ਹੈਗੀ ਇਹਦੀ?
ਹਾਂਜੀ ਹਾਂਜੀ ਵੀਰੇ, ਪਾਸਿੰਗ ਪਈ ਹੈ ਜੀ।
ਠੀਕ ਹੈ।
ਇਦਾਂ ਹੀ ਲੈਣੀ ਹੈ 75,000 ਦੀ।
ਅੱਛਾ,
ਅਗਰ ਨੰਬਰ ਲਵਾ ਕੇ ਪਾਸਿੰਗ ਕਰਾ ਕੇ 97,000 ਦੀ।
ਠੀਕ ਹੈ। ਲੈ ਮਿੱਤਰੋ, ਜੇ ਤੁਸੀਂ ਪਾਸਿੰਗ ਪੂਸਿੰਗ ਕਰਾ ਕੇ ਨੰਬਰ ਲਵਾ ਕੇ ਲੈਣੀ ਆ ਫਿਰ ਤਾਂ 97,000 ਦੀ ਆ, ਨਹੀਂ 75,000 ਦੀ ਆ ਨਾ।
5 ਸਾਲ ਦੀ ਪਾਸਿੰਗ। ਅਗਲੇ ਦੇ ਨਾਮ ਕਰਾ ਕੇ, ਨਾਮ ਕਰਾ ਕੇ ਅਗਲੇ ਦੇ।
ਅੱਛਾ, ਅਗਲੇ ਨਾਮ ਕਰਾ ਕੇ 97,000 ਦੀ, ਨਹੀਂ ਉੱਦਾਂ 75,000 ਦੀ ਇਦਾਂ ਹੀ ਹੈ ਨਾ।
ਹਾਂ ਜੀ, ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਗੱਲਬਾਤ ਤੁਸੀਂ ਕਰ ਲਿਓ, ਵਧੀਆ ਡੀਲ ਹੋਣ ਵਾਲੀ ਆ। ਠੀਕ ਹੈ, ਗੱਡੀ ਸੋਹਣੀ ਪਿਆ, ਸਾਫ ਸੁਥਰੀ ਗੱਡੀ ਆ। ਅੱਗੇ ਕਹਿੰਦੇ i10 ਆ ਗਈ ਹੈ ਵੀਰੇ।
i10 ਹੈ ਜੀ, ਖਾਸੀਅਤਾਂ ਬਾਹਲੀਆਂ ਨੇ ਬਾਈ ਇਹਦੀਆਂ ਤਾਂ।
ਅੱਛਾ, ਇਹ ਪਹਿਲਾਂ ਤਾਂ ਹੈ ਖਾਸੀਅਤ ਇਹੀ ਹੈ, ਇਹ ਅੰਮ੍ਰਿਤਸਰ ਨੰਬਰ ਆ ਨਾ।
ਹਾਂ ਜੀ, ਹਾਂਜੀ ਹਾਂਜੀ ਬਿਲਕੁਲ।
ਠੀਕ ਹੈ।
ਪੰਜੋ ਟਾਇਰ ਨਵੇਂ, ਸਾਰੀ ਜੈਨੂਅਨ ਹੈ ਜੀ।
ਅੱਛਾ,
ਚਾਬੀਆਂ ਦੋਏ, ਲੇਡੀਜ਼ ਡਰਾਈਵਰ ਹੈ ਜੀ।
ਮਾਡਲ ਕਿੰਨਾ ਇਹ? 10।
9/10 ਮਾਡਲ ਹੈ ਜੀ, 25 ਤੱਕ ਪਾਸਿੰਗ ਹੈ ਜੀ।
ਠੀਕ ਹੈ, 25 ਤੱਕ ਪਾਸਿੰਗ 10 ਦੇ ਹਿਸਾਬ ਨਾਲ।
25 ਤੱਕ ਪਾਸਿੰਗ ਹੈ ਜੀ, ਹਾਂ।
ਲੈ ਮਿੱਤਰੋ, ਗੱਡੀ ਅੰਦਰੋਂ ਚੈੱਕ ਕਰ ਲਓ, ਸੋਹਣੀ ਗੱਡੀ ਆ ਗਈ।
ਬਿਲਕੁਲ ਨਵੀਂ ਗੱਡੀ ਹੈ।
ਆ ਚੈੱਕ ਕਰੋ ਬਈ, ਗੱਡੀ ਦਾ ਇੰਟੀਰੀਅਰ ਸੋਹਣਾ, ਸਾਫ ਸੁਥਰੀ ਗੱਡੀ ਹੈਗੀ। ਆਲੇ ਦੁਆਲੇ ਦਿਖਾ ਦੇ ਬਈ ਹਨਾ, ਸੀਸੇ ਸੂਸੇ ਵੀ ਤਕਰੀਬਨ ਨਾਲ ਦੀ ਲੱਗ ਰਹੇ ਨੇ, ਨਾਲੇ ਨਾਲ ਦੇ ਨੇ ਸੀਸੇ ਬਈ।
ਨਾਲ ਦੇ ਸਾਰੇ ਸਾਰੇ।
ਇਹ ਕਿਸੇ ਐਡਵੋਕੇਟ ਦੀ ਗੱਡੀ ਆ ਨਾ ਵੀਰੇ ਇਹ?
ਹਾਂਜੀ ਹਾਂਜੀ ਬਿਲਕੁਲ, ਲੇਡੀਜ਼ ਦੀ।
ਠੀਕ ਹੈ। ਬਾਕੀ ਵੀਰੇ ਗੱਡੀ ਆਲਮੋਸਟ ਸਾਰੀ ਓਰੀਜਨਲ ਆ ਗਈ।
ਸਾਰੀ ਵੀਰੇ ਸਾਰੀ, ਨਵੇਂ ਟਾਇਰ ਨੇ।
ਠੀਕ ਹੈ, ਪਾਸਿੰਗ ਪੂਸਿੰਗ ਸਭ ਕੁਝ ਪਿਆ, ਪੰਜਾਬ ਨੰਬਰ ਆ। ਤੇ ਰੇਟ ਕਿੰਨਾ ਹੋਣ ਵਾਲਾ ਦਾ?
ਰੇਟ ਵੀਰੇ 1,40 ਦੀ ਦੇ ਦਾਂਗੇ ਜੀ ਗੱਡੀ।
1,40,000 ਦੀ।
ਹਾਂਜੀ।
ਲੈ ਮਿੱਤਰੋ, 1,40,000 ਦੀ i10 ਲੈ ਜਾਓ। 8-8 ਮਾਡਲ ਮਿਲਦੇ ਨਾ ਰੇਟ 'ਚ ਨਾ ਵੀਰੇ?
ਬੀਮਾ ਵਗੈਰਾ ਸਭ ਕੁਝ ਪਿਆ।
ਠੀਕ ਹੈ ਬਈ, 10 ਮਾਡਲ ਗੱਡੀ ਆ, ਚੱਕ ਲਓ ਮੇਰਾ ਭਰਾ ਜਲਦੀ ਤੋਂ ਜਲਦੀ, ਬਹੁਤ ਘੈਂਟ ਰੇਟ ਹੈਗਾ, ਘੈਂਟ ਜੀ ਗੱਡੀ ਹੈਗੀ।
ਹਾਂਜੀ ਹਾਂਜੀ ਬਿਲਕੁਲ।
ਅੱਗੇ ਕਹਿੰਦੇ ਵੀ PB 13 ਚ ਇੱਧਰ ਰਿਟਜ਼ ਆ ਗਈ ਵੀਰੇ।
ਰਿਟਜ਼ 2010/11 ਮਾਡਲ ਹੈ ਜੀ।
ਠੀਕ ਹੈ ਜੀ।
26 ਤੱਕ ਪਾਸਿੰਗ ਹੈ ਜੀ।
ਠੀਕ ਹੈ ਬਾਈ।
ਨੰਬਰ ਆਪਣਾ ਲੋਕਲ ਹੀ ਹੈ ਜੀ।
ਲੋਕਲ ਸੰਗਰੂਰ ਦਾ ਨੰਬਰ ਹੈ ਜੀ, ਨੰਬਰ ਵੀ ਸੋਹਣਾ ਹੈਗਾ।
ਇੰਟੀਰੀਅਰ ਤੇ ਇੰਜਨ ਗੇਅਰ ਦੀ ਬਿਲਕੁਲ ਨਵੀਂ ਗੱਡੀ ਜੀ।
ਠੀਕ ਹੈ, ਬਾਕੀ ਅੰਦਰੋਂ ਚੈੱਕ ਕਰਾ ਦੇ ਵੀਰੇ ਜੀ, ਦਿਖਾ ਸਕਦਾਗਾ। ਵਧੀਆ ਗੱਡੀ ਵੀ ਆ, ਅੰਦਰੋਂ ਵੀ ਵਧੀਆ, ਇੰਟੀਰੀਅਰ ਸੋਹਣਾ ਪਿਆ ਹੈਗਾ। ਇਹ ਵੀਡੀਓ ਹੀ ਆ ਬਈ ਇਹ?
VDI model ਹੈ ਜੀ।
ਡੀਜ਼ਲ ਵੇਰੀਐਂਟ ਆ ਬਾਈ।
ਹਾਂਜੀ ਹਾਂਜੀ।
ਠੀਕ ਹੈ, ਪਾਵਰ ਸਟੀਅਰਿੰਗ ਸਟੂਰਿੰਗ ਸਭ ਕੁਝ ਆ ਜਾਂਦਾ ਚ। ਤੇ ਬਈ ਇਹਦਾ ਰੇਟ ਕਿੰਨਾ ਹੋਣ ਵਾਲਾ?
ਰੇਟ ਵੀਰੇ 1,40 ਦੀ ਗੱਡੀ ਦੇ ਦਾਂਗੇ ਜੀ।
1,40,000 ਦੀ। ਲੈ ਮਿੱਤਰੋ, 1,40,000 ਦੀ ਰਜਿਸਟਰੀ ਗੱਡੀ ਲੈ ਜਿਓ, 26 ਤੱਕ ਪਾਹਾ, 2011 ਮਾਡਲ ਨਾ ਵੀਰੇ।
ਹਾਂਜੀ ਵੀਰੇ, 26 ਤੱਕ ਪਾਸਿੰਗ ਹੈ ਜੀ। ਹਾਂਜੀ,
ਠੀਕ ਹੈ, ਗੱਲਬਾਤ ਕਰ ਲਓ। ਕਹਿੰਦੇ ਇੱਧਰ ਮਰੂਤੀ ਆ ਗਈ ਬਈ ਹੈ,
ਮਰੂਤੀ ਆ ਗਈ ਜੀ 2010 ਮਾਡਲ।
10 ਮਾਡਲ ਆ ਬਈ ਇਹ।
ਹਾਂਜੀ,
ਲੈ ਮਿੱਤਰੋ, 10 ਮਾਡਲ ਹੈਗੀ, ਇਹਦੀ NOC ਮਿਲ ਜੂਗੀ।
ਓਰੀਜਨਲ ਹੈ ਜੀ ਸਾਰੀ, ਮਿਲ ਜੂਗੀ ਜੀ
ਠੀਕ ਹੈ, ਸਾਰੀ ਓਰੀਜਨਲ ਆ ਬਾਈ, ਸਾਰੀ ਓਰੀਜਨਲ ਆ, 2010 ਮਾਡਲ, ਹਰਿਆਣਾ ਨੰਬਰ, NOC ਮਿਲ ਜੂ।
ਸਾਰੀ ਬਾਈ, ਟੋਟਲੀ। ਫਸਟ ਓਨਰ ਹੈ ਜੀ, ਫਸਟ ਓਨਰ ਗੱਡੀ ਹੈ ਜੀ।
ਫਸਟ ਓਨਰ ਆ ਬਾਈ ਇਹ। ਠੀਕ ਹੈ, ਘਰ ਹੀ ਚੱਕ ਕੇ ਲਿਆਇਆ ਮੈਨੂੰ ਲੱਗੇ ਸਪੈਸ਼ਲ ਨਾ।
ਹਾਂਜੀ ਬਾਈ, ਬਸ ਕਿਸੇ ਨੂੰ ਵਿਆਹ 'ਚ ਮਿਲੀ ਸੀ ਬਾਈ, ਉਸ ਤੋਂ ਬਾਅਦ ਬਸ ਆਪਾਂ ਲੈ ਲਈ।
ਅੱਛਾ ਠੀਕ ਹੈ। ਲੈ ਮਿੱਤਰੋ, ਚੈੱਕ ਕਰ ਸਕਦੇ ਹੋ, 10 ਮਾਡਲ, ਸਾਰੀ ਓਰੀਜਨਲ ਗੱਡੀ ਹੈਗੀ। ਤੇ ਬਾਈ ਜੀ ਗੱਲ ਕਰੀਏ ਇਹਦੀ ਰੇਟ ਦੀ ਫਿਰ?
ਰੇਟ ਵੀਰੇ 70,000 ਦੀ ਦੇ ਦਾਂਗੇ ਜੀ।
70,000 ਦੀ ਬਾਈ।
ਹਾਂਜੀ,
ਲੈ ਮਿੱਤਰੋ, 70,000 ਦੀ 2010 ਮਾਡਲ ਗੱਡੀ ਮਿਲ ਜੂਗੀ, ਉਹ ਵੀ ਮਰੂਤੀ ਹਨਾ। ਲੈ ਮਿੱਤਰੋ, ਕਹਿੰਦੇ ਝੋਟਾ ਲੈ ਕੇ ਆਇਆ ਨਾ ਬਾਈ, ਰੇਟ ਘੈਂਟ ਹੋਊਗਾ ਜਿਵੇਂ ਪਹਿਲਾਂ ਤੁਸੀਂ
ਝੋਟਾ ਪੂਰਾ ਪੂਰਾ ਕੈਮ ਜੀ, ਪੂਰਾ ਕੈਮ ਰੇਟ।
ਕੀ ਗੱਲਬਾਤ ਆ ਜੀ ਸਾਰੀ ਪਹਿਲਾਂ ਦੱਸੋ।
2012 ਮਾਡਲ ਆ ਜੀ, ਟੋਪ ਵਾਲਾ ਮਾਡਲ ਆ, W8।
Tyre ਬੜੇ ਬਾਹਰ ਕਢਾਏ ਨੇ ਯਾਰ।
ਟਾਇਰ ਲਾਏ ਪੂਰੀ ਸ਼ੌਂਕੀਆ, ਕਵਰ ਵਗੈਰਾ ਮੈਟਿੰਗ ਸਭ ਕੁਝ ਨਵਾਂ ਹੈ ਜੀ ਬਿਲਕੁਲ।
ਠੀਕ ਹੈ, ਕਿੰਨੀ ਕੁ ਜੈਨੂਅਨ ਆ ਗੱਡੀ?
ਲਗਭਗ ਬਸ ਮਾੜੀ ਮੋਟੀ ਲਾ ਲਓ ਜੀ ਟੱਚਿੰਗ ਹੈ, ਬਾਕੀ ਓਕੇ ਹੈ ਜੀ ਗੱਡੀ ਸਾਰੀ।
ਠੀਕ ਹੈ, ਇਹ ਕਿਹੜੀ W6 ਆ ਵੀਰੇ?
8 ਹੈ ਵੀਰੇ, ਟੋਪ ਵਾਲਾ ਮਾਡਲ ਆ।
W8 ਆ, ਟੌਪ ਵਾਲਾ ਮਾਡਲ। ਠੀਕ ਹੈ, ਟੌਪ ਵਾਲਾ ਮਾਡਲ ਆ ਬਾਈ, ਘੈਂਟ ਗੱਡੀ ਹੈਗੀ, ਸੈਕੰਡ ਓਨਰ।
ਹਾਂਜੀ ਹਾਂਜੀ, ਓਨਰ ਸੈਕਿੰਡ ਹੈ ਜੀ। ਹਾਂਜੀ ਵੀਰੇ, NOC ਮਿਲ ਜੂਗੀ ਜੀ।
ਠੀਕ ਹੈ, NOC ਵਗੈਰਾ ਸਭ ਕੁਝ। ਠੀਕ ਹੈ, NOC ਮਿਲ ਜੂ ਜੀ। W8 ਆ, ਸੈਕੰਡ ਓਨਰ ਕਾਰ ਆ ਗਈ, ਸੋਹਣੀ ਗੱਡੀ ਆ XUV। ਤੇ ਬਾਈ ਰੇਟ ਦਾ ਕਹਾ ਨਾ, ਰੇਟ ਦਾ ਵੀ ਧਮਾਕਾ ਦੇ ਦਿਓ ਇੱਕ ਵੀ ਯਾਰ, ਰੇਟ ਤੋਂ ਘੱਟ ਕਿਤੇ ਵੀ ਨਹੀਂ ਮਿਲਣਾ ਹੈਗਾ ਹੋਰ।
ਰੇਟ ਬਾਈ 3,25,000 ਦੀ ਦੇ ਦਾਂਗੇ ਜੀ ਸਭ।
3,25,000 ਦੀ।
ਹਾਂਜੀ ਵੀਰੇ, 3.25 ਲੱਖ ਰੁਪਏ ਦੀ ਦੇ ਦਾਂਗੇ ਭਰਾ,
ਉਹ ਬਾਈ 12 ਮਾਡਲ ਆ ਇਹ, 4.5 ਲੱਖ ਰੁਪਏ ਦੀ ਮਿਲਣੇ ਨਾ।
3.25 ਲੱਖ ਰੁਪਏ ਦੀ ਦੇਵਾਂਗੇ ਭਰਾ,
ਲੈ ਮਿੱਤਰੋ, 3.25 ਲੱਖ ਦੀ। ਇੰਜਨ ਉਂਜਨ ਠੀਕ ਹੈ ਦਾ?
ਬਿਲਕੁਲ ਨਵਾਂ, ਜ਼ਿੰਮੇਵਾਰੀ ਹੈ ਜੀ।
ਠੀਕ ਹੈ। ਲੈ ਮਿੱਤਰੋ, ਘੈਂਟ ਗੱਡੀ ਆ, 3.25 ਲੱਖ ਦੀ ਗੱਡੀ ਮਿਲ ਜੂ। ਕਿੱਥੋਂ ਮਿਲੂ? ਬ੍ਰਦਰਜ਼ ਮੋਟਰ ਮੂਨਕ ਤੋਂ। ਤੇ ਬਾਈ ਇੱਕ ਵਾਰ ਨਾ ਆਪਣਾ ਐਡਰੈਸ ਜ਼ਰੂਰ ਲਿਖਾਓ ਦੁਬਾਰੇ।
ਐਡਰੈਸ ਵੀਰੇ ਪਾਤੜਾਂ ਰੋਡ ਮੂਨਕ, ਡਿਸਟ੍ਰਿਕਟ ਸੰਗਰੂਰ ਹੈ ਜੀ, ਪੰਜਾਬ।
ਠੀਕ ਹੈ ਜੀ। ਲੈ ਮਿੱਤਰੋ, ਗੱਲਬਾਤ ਕਰ ਲਿਓ ਕਿਸੇ ਵੀਰ ਨੇ ਇਹਨਾਂ ਗੱਡੀਆਂ ਦੇ ਵਿੱਚ ਤੁਹਾਨੂੰ ਕੋਈ ਵੀ ਗੱਡੀ ਵਧੀਆ ਲੱਗਦੀ ਆ, ਗੱਲਬਾਤ ਕਰ ਲਿਓ, ਮੋਬਾਈਲ ਨੰਬਰ ਚੱਲ ਰਿਹਾ ਸਕਰੀਨ ਤੇ। ਠੀਕ ਹੈ ਵੀਰੇ, ਬਹੁਤ thank ਯੂ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਰੇਟ ਵੀ ਬਾਕਮਾਲ ਸੀ ਬਾਈ ਤੁਹਾਡੇ।
ਠੀਕ ਹੈ, ਬਿਲਕੁਲ।
ਤੇ ਬਾਈ ਬਣੇ ਰਹੋ ਆਪਣੇ ਪੇਜ ਨਾਲ। ਸਤਿ ਸ਼੍ਰੀ ਅਕਾਲ।